ਆਹ ਲਓ ਜੀ, ਸਾਡਾ ਮਿਨੀ ਵਲੌਗ। ਆਹ ਦੇਖਦੇ ਕੀ ਬਣਾ। ਆਹ ਕੀ ਬਣਾਇਆ ਜੀ?
ਹਾਲੇ ਬਣਾਇਆ ਨਹੀਂ, ਬਣਾ ਰਹੀ ਹਾਂ। ਕਾਂਜੀ ਆ।
ਕਾਂਜੀ ਇਹ ਕੀ ਹੁੰਦੀ ਆ?
ਇਹ ਬੀਟਰੂਟ, ਹਲਦੀ।
ਇਹ ਹੁੰਦੀ ਕਾਹਦੇ ਵਾਸਤੇ ਆ?
ਹੈਲਦੀ ਹੁੰਦੀ ਆ, ਕਿੰਨੀਆਂ ਚੀਜ਼ਾਂ ਤੋਂ, ਕਿੰਨੀਆਂ ਗੱਲਾਂ ਤੋਂ।
ਵਿੱਚ ਮਿਰਚਾਂ ਪਾਈਆਂ ਇਹਦੇ ਵਿੱਚ?
ਹਰੀ ਮਿਰਚ।
ਹਰੀ ਮਿਰਚ।
ਹਲਦੀ ਕੱਚੀ, ਬੀਟਰੂਟ, ਆਮਲਾ ਵੀ ਹੁੰਦਾ, ਆਮਲਾ ਫਿਲਹਾਲ ਹੈ ਨਹੀਂ ਮੇਰੇ ਕੋਲ। ਕਿ ਹੋਣਾ ਉਹ ਦੱਸਣਾ।
ਇਹ ਤਿਆਰ ਕਦੋਂ ਹੋਣੀ ਹੈ?
ਇਹ 3 ਦਿਨ ਲੱਗਣੇ।
ਅੱਛਾ।
ਧੁੱਪੇ ਰੱਖਾਂਗੇ ਇਹਦੇ ਵਿੱਚ।
ਚਲੋ ਰੱਖੋ ਧੁੱਪੇ।
ਪੀਲੀ ਸਰੋਂ, ਨਾਰਮਲ ਜਿਹੜੀ ਸਰੋਂ ਹੁੰਦੀ ਉਹ। ਇੱਥੇ ਧੁੱਪੇ ਰੱਖ ਦਿੰਦੇ।
ਚਲੋ, ਇਹ ਬਣੂ ਜੂਸ ਫੇਰ ਇਹਦਾ, ਕਾਂਜੀ ਦਾ।
ਕਾਂਜੀ ਹੀ ਹੁੰਦੀ ਹੈ, ਜੂਸ ਨਹੀਂ ਹੁੰਦਾ।
ਆਹ ਦੇਖੋ ਜੀ, ਅਸੀਂ ਨਾ ਧਨੀਆ ਲਾਇਆ ਤੇ ਆਹ ਪਾਲਕ ਲਾਈ ਆ ਆਪਣੇ ਘਰ ਦੇ ਬੈਕ ਸਾਈਡ ਤੇ ਗਮਲਿਆਂ ਵਿੱਚ। ਵਧੀਆ ਨਾ, ਆਹ ਜਗ੍ਹਾ ਹੁੰਦੀ ਬਚੀ, ਬੰਦਾ ਕੁਛ ਨਾ ਕੁਛ ਕਰੇ। ਆਹ ਸਾਡੇ ਚੇਅਰਾਂ ਧੁੱਪੇ ਬੈਠਣ ਵਾਸਤੇ। ਤੇ ਇੰਨਾ ਮੈਂ ਪਾਣੀ ਪਾਉਣਾ ਹੁੰਦਾ ਪਾਲਕ ਨੂੰ ਇਸ ਬੋਤਲ ਦੇ ਨਾਲ। ਇਰੀਗੇਸ਼ਨ ਹੁੰਦਾ, ਜਸਟ ਲਾਈਕ ਇਰੀਗੇਸ਼ਨ। ਏਦਾਂ ਵਧੀਆ ਚੀਜ਼ ਆ। ਆਹ ਤਾਂ ਬਹੁਤ ਹੈਲਦੀ ਡਰਿੰਕ ਆ, ਇਹ ਤਾਂ ਕਹਿੰਦੇ ਪੀਣੀ ਚਾਹੀਦੀ ਆ। ਇਹਨੂੰ 3-4 ਦਿਨ ਲੱਗਣੇ, ਧੁੱਪੇ ਰੱਖਣੀ ਇਹ, ਰੱਖੀ ਹੁਣ 3-4 ਦਿਨ ਲੱਗਦੇ ਆ ਇਹਨੂੰ ਰੈਡੀ ਹੋਣ ਵਾਸਤੇ। ਇਹਦੇ ਵਿੱਚ ਬੜਾ ਕੁਛ ਪਿਆ, ਪਹਿਲਾਂ ਰੈਡੀ ਹੋ ਜਾਵੇ, ਫਿਰ ਮੈਂ ਯੂਜ਼ ਕਰੂੰਗਾ, ਫਿਰ ਦੱਸੂੰਗਾ ਜੇ ਇਹਦਾ ਮੈਨੂੰ ਕੋਈ ਬੈਨੀਫਿਟ ਹੋਇਆ ਮੇਰੀ ਹੈਲਥ ਨੂੰ, ਠੀਕ ਹੈ, ਕੁਛ ਲੱਗਿਆ ਵੀ ਸਹੀ ਆ, ਤਾਂ ਫਿਰ ਮੈਂ ਦੱਸੂੰਗਾ। ਓਕੇ, ਵੀ ਵਧੀਆ ਚੀਜ਼ ਤੁਸੀਂ ਬਣਾ ਲਿਓ।
ਇਹ ਮਿਨੀ ਵਲੌਗ ਇੰਨਾ ਬਹੁਤ।
ਚਲੋ ਜੀ, ਹੁਣ ਅਸੀਂ ਬਣਾਉਣਾ ਹੈਗਾ ਪੀਜ਼ਾ। ਆਹ ਇੱਕ ਆਹ ਚੀਜ਼ ਮੈਂ ਮੰਗਾਈ ਆ ਜਿੱਦਾਂ ਆਨਲਾਈਨ ਵੀ, ਜਸਟ ਲਾਈਕ ਗੈਜਟ। ਇਹ ਪੰਪ ਆ, ਬੋਤਲ 'ਚ ਪਾਣੀ ਕੱਢਦਾ। ਇਹ 6 ਲੀਟਰ ਦੀ ਬੋਤਲ ਹੁੰਦੀ ਆ। ਤੇ ਹੁਣ ਕਿਹੜਾ ਬੰਦਾ ਬਾਰ ਬਾਰ ਚੁੱਕੀ ਜਾਵੇ ਬੋਤਲਾਂ। ਆਹ ਦੇਖੋ, ਬੋਤਲਾਂ ਜਮ੍ਹਾਂ ਕੀਤੀਆਂ ਥੱਲੇ ਜਾ ਕੇ ਰੱਖੀਆਂ ਪਾਣੀ ਘਰ ਵਿੱਚ। ਤੇ ਜਦੋਂ ਲੋੜ ਆ ਜਿਹਨੂੰ, ਬਟਨ ਦੱਬੋ, ਇਹ 'ਚੋਂ ਪਾਣੀ ਨਿਕਲਦਾ। ਚਾਹੇ ਆਪਣੀ ਬੋਤਲ ਭਰ ਲਓ, ਚਾਹੇ ਕੋਈ ਗਲਾਸ ਭਰ ਲਓ, ਚਾਹੇ ਤੇ ਉਸ ਹਿਸਾਬ ਨਾਲ। ਮੇਰੀ ਆਹ ਬੋਤਲ ਆ, ਮੈਂ ਆਹ ਭਰਦਾ ਹੁੰਦਾ, ਆਹ ਵਾਲੀ ਬੋਤਲ। ਆਹ ਹੈਗੀ ਆ ਗੁੰਤਾਜ ਦੀ, ਉਹ ਸਕੂਲ ਗਿਆ, ਉਹਦਾ ਸਕੇਟਿੰਗ ਬੋਰਡ। ਤੇ ਆਹ ਹੈਗਾ ਸਾਡੇ ਛੋਟਾ ਸੋਫਾ ਬੈਠਣ ਵਾਸਤੇ, ਸਿਰਫ ਸ਼ੂਜ਼ ਚੇਂਜ ਕਰਨ ਵਾਸਤੇ ਤੇ ਜਾਣਾ ਹੁੰਦਾ।
ਹੁਣ ਅਸੀਂ ਬਣਾਉਣਾ ਪੀਜ਼ਾ ਤੇ ਆਹ ਡੱਫ ਆ ਪੀਜ਼ੇ ਦਾ। ਰੈਡੀ ਆ?
ਯੈਸ।
ਆਲਮੋਸਟ ਰੈਡੀ ਆ। ਆਹ ਕੱਲ੍ਹ ਬਣਾਈ ਸੀਗੀ ਮਿਓਨੀਜ਼ ਪੀਜ਼ੇ ਵਾਸਤੇ ਸਪੈਸ਼ਲ, ਪੀਜ਼ਾ ਸੌਸ ਨੂੰ ਕਹਿ ਸਕਦੇ ਆਪਾਂ ਜਸਟ ਲਾਈਕ, ਉਹ ਬਣਾਈ ਸੀਗੀ। ਤੇ ਹੁਣ ਫਿਰ ਦੇਖਦੇ ਆਂ ਕਿੱਦਾਂ ਦਾ ਪੀਜ਼ਾ ਬਣਦਾ।
ਅਚਾਰ।
ਆਹ ਵਧੀਆ ਗੈਜਟ ਨਾ। ਆਹ ਆਪਣੀ ਰੈੱਡ ਲੇਬਲ ਰੱਖੀ ਵਾ, ਇਹ ਕਦੀ ਕਦੀ ਪੀ ਦੀ ਆ, ਆਪਾਂ ਨੂੰ ਪਤਾ ਹੀ ਆ, ਮੰਨੀ ਸ਼ਰਾਬ ਵਾਲੇ ਲਾਈਕ ਕਰਦੇ। ਤੇ ਆਹ ਹੈਗਾ ਕਿਹੜਾ ਮਾਈਕ ਜਿਹਾ ਹੁੰਦਾ ਇਹ। ਇਹ ਵੀ ਮੈਂ ਮੰਗਾਇਆ ਸੀ, ਮੈਂ ਕਦੇ ਯੂਜ਼ ਨਹੀਂ ਕੀਤਾ, ਉਹਦੇ ਵਾਸਤੇ, ਗੁੰਤਾਜ ਵਾਸਤੇ ਮੰਗਾਇਆ ਸੀਗਾ। ਹੁਣ ਚਾਰਜ ਹੋਇਆ, ਨਹੀਂ ਹੋਇਆ? ਨਹੀਂ ਚਾਰਜ ਹੋਇਆ ਨਹੀਂ, ਚਾਰਜ ਕਰਨ ਵਾਲਾ। ਕੋਈ ਨਹੀਂ, ਚਾਰਜ ਤੇ ਲਾਵਾਂਗੇ ਇਹਨੂੰ। ਆਹ ਵਧੀਆ ਲੱਗਾ ਗੈਜਟ ਨਾ, ਸਾਰੇ ਜਣੇ ਮੰਗਾ ਲਿਓ ਵੀ। ਤੇ ਹੋਰ ਵੀ ਬੜਾ ਕੁਛ ਸੀਗਾ ਮੰਗਾਇਆ, ਮੈਂ ਦਿਖਾਊਂਗਾ। ਇੱਕ ਆਹ ਮਾਊਸ ਮੰਗਾਇਆ ਬਲੂਟੁੱਥ ਵਾਲਾ, ਤੇ ਹੋਰ ਆਹ ਟੇਬਲ ਮੰਗਾਇਆ ਸੀਗਾ, ਛੋਟਾ ਜਿਹਾ ਟੇਬਲ ਹੁੰਦਾ ਇਹ, ਬੈੱਡ ਤੇ ਬਹਿ ਕੇ ਗੁੰਤਾਜ ਵਾਸਤੇ। ਥੱਲੇ ਤਾਂ, ਥੱਲੇ ਉਹਦਾ ਖੁੱਲ੍ਹ ਜਾਂਦਾ ਇਹ, ਇੱਦਾਂ ਖੋਲ੍ਹ ਕੇ, ਆਹ ਦੇਖੋ ਮੈਂ ਖੋਲ੍ਹਦਾ।
ਖਾਣਾ ਪੀਣਾ ਖਾਵੇ।
ਤੇ ਇੱਦਾਂ ਖੋਲ੍ਹ ਲਓ ਇਹਨੂੰ, ਖੋਲ੍ਹ ਕੇ ਰੱਖ ਲਓ ਇੱਦਾਂ। ਮੈਂ ਇੱਕ ਹੱਥ ਨਾਲ ਖੁੱਲ੍ਹਦਾ ਨਹੀਂ ਚੰਗੀ ਤਰ੍ਹਾਂ। ਇੱਦਾਂ ਰੱਖ ਲਓ ਇੱਦਾਂ। ਥੱਲੇ ਲੱਤਾਂ ਨਿਕਲ ਜਾਂਦੀਆਂ ਬਾਹਰ ਨੂੰ, ਲੱਤਾਂ ਕੱਢ ਕੇ ਉੱਤੇ ਲੈਪਟਾਪ ਰੱਖ ਲਓ ਜਾਂ ਆਪਣਾ ਖਾਣਾ ਪੀਣਾ ਖਾ ਲਓ ਬੈੱਡ 'ਤੇ ਬਹਿ ਕੇ, ਜੇ ਬੱਚੇ ਨੇ ਖਾਣਾ ਹੋਵੇ। ਇੱਕ ਮੈਂ ਆਹ ਮੰਗਾਇਆ ਸੀਗਾ, ਇਹ ਕੀਬੋਰਡ ਬਲੂਟੁੱਥ ਦਾ, ਇੱਥੇ ਬਹਿ ਕੇ ਟੀਵੀ ਵਿੱਚ ਜੋ ਲਾਉਣਾ ਲਾਓ। ਇਹ ਸਾਡਾ ਘਰ ਤੇ ਸਾਡੇ ਗੈਜਟਸ। ਸੋਹਣਾ ਹੁੰਦਾ ਨਾ ਸਾਰਾ ਕੁਝ ਵਧੀਆ। ਯੂਰਪ 'ਚ ਹਰ ਚੀਜ਼ ਵਧੀਆ ਹੁੰਦੀ ਆ। ਆਹ ਸਕੇਟਿੰਗ ਬੋਰਡ ਗੁਰਤਾਜ ਦਾ, ਕਰਦਾ ਹੁੰਦਾ ਕਦੇ ਕਦੇ ਜਦੋਂ ਉਹਦਾ ਮੂਡ ਹੁੰਦਾ ਸਕੇਟਿੰਗ ਕਰਨ ਦਾ। ਰੈਡੀ ਆ ਜੀ?
ਸਟਾਪ ਕਰ ਲਓ ਹਾਲੇ।
ਚਲੋ ਕੋਈ ਨਹੀਂ, ਆਹ ਸਾਰਾ ਸਮਾਨ ਰੈਡੀ ਹੋ ਰਿਹਾ। ਆਹ ਮਿਲੋ ਦੋਸੇ, ਇਹਨੂੰ ਆਪਾਂ ਮੱਕੀ ਦਾਣੇ ਕਹਿੰਦੇ ਆ, ਮਿੱਠੇ ਦਾਣੇ ਮੱਕੀ ਦੇ, ਇੱਥੇ ਕਹਿੰਦੇ ਆ portugal 'ਚ ਮਿਲੋ ਦੋਸੇ। ਆਹ ਹੈਗਾ ਅਜੀਤੋਨਾ, ਇਹ ਓਲੀਵ ਆਇਲ, ਓਲੀਵ ਆਇਲ ਕਹਿੰਦੇ ਆ ਅਜੀਤੋਨਾ ਨੂੰ, ਓਲੀਵ। ਆਹ ਕੱਲ੍ਹ ਲਿਆਂਦਾ ਸੀਗਾ ਮੋਜ਼ਰੇਲਾ ਚੀਜ਼ ਪੀਜ਼ੇ ਵਾਸਤੇ ਸਪੈਸ਼ਲ। ਆਹ ਆਪਣਾ ਫੋਰਨੋ ਵਿੱਚ ਪਾਉਣਾ ਪੀਜ਼ਾ। ਤੇ ਬਾਕੀ ਜਦੋਂ ਪੀਜ਼ਾ ਰੈਡੀ ਹੋਊਗਾ ਫਿਰ ਦੇਖਾਂ ਖਾ ਕੇ ਕਿੱਦਾਂ ਦਾ ਹੁੰਦਾ। ਬਾਕੀ ਸਾਡੇ ਸ਼ੈਫ ਸਾਹਿਬ ਸਾਡੇ ਹੈਗੇ ਆ, ਬਣਾ ਰਹੇ, ਵਧੀਆ ਚੀਜ਼ਾਂ ਬਣਾਉਂਦੇ ਆ ਸਾਡੇ ਸ਼ੈਫ ਸਾਹਿਬ, ਮਾੜੀ ਚੀਜ਼ ਨਹੀਂ ਬਣਾਉਂਦੇ। ਤੇ ਫਿਰ ਦੇਖਦੇ ਆ ਕਿੱਦਾਂ ਦਾ ਸਮਾਨ ਬਣਦਾ। ਚਲੋ ਜੀ, ਬਣਾਓ, ਬਣਾਓ ਪੀਜ਼ਾ, ਕੋਈ ਗੱਲ ਨਹੀਂ, ਤੁਹਾਡੀ ਹੈਲਪ ਮੈਂ ਕਰਾਉਣਾ, ਬੋਲ ਬੋਲ ਕੇ, ਦੱਸ ਦੱਸ ਕੇ। ਦੱਸਦੇ ਪਿੱਛੇ ਬੰਦੇ ਖੜ੍ਹੇ ਹੁੰਦੇ, ਦੱਸਦੇ ਰਹਿੰਦੇ ਆ, ਇੱਦਾਂ ਕਰੋ, ਉੱਦਾਂ ਕਰੋ। ਆਪਾਂ ਵੀ ਕਰਦੇ ਆ ਇੱਦਾਂ।
ਇਹਦੇ ਵਿੱਚ ਅਚਾਰ ਵਾਲਾ ਥੋੜਾ ਮਿਕਸ ਕਰਨਾ।
ਵੀ ਜਿੱਦਾਂ ਮਰਜ਼ੀ ਬਣਾਓ, ਅਸੀਂ ਖਾਣਾ। ਅਚਾਰ ਵਾਲਾ ਕਿਹੜਾ?
ਅਚਾਰੀ ਕੀ ਕਹਿੰਦੇ ਆ, ਜਿਹੜੀ ਸੌਸ ਜਿਹੀ।
ਦੇਖ ਲਓ, ਜਿੱਦਾਂ ਕਰਨੀ ਕਰ ਲਓ, ਜਿੱਦਾਂ ਕਰਨੀ, ਵਧੀਆ ਬਣਨਾ। ਆਹ ਜੂਸਰ ਸਾਡਾ। ਆਹ ਦੇਖੋ, ਸਾਡੇ ਪੂਰਾ ਸਟਾਕ ਪਿਆ। ਆਹ ਜੇਡੀ ਪਈ ਆ, ਨਾ ਬਈ ਕੋਂਦੇ ਦੀ ਕੋਵਾ ਦੀ ਪਈ ਆ, ਵਿਸਕੀ। ਸਾਰਾ ਸਮਾਨ ਭਰ ਕੇ ਆ। ਬਾਕੀ ਹੁਣ ਦੇਖਦੇ ਆਂ। ਅੱਜ ਸਾਨੂੰ ਹੈਗੀਆਂ ਛੁੱਟੀਆਂ ਮਿਲੀਆਂ ਦੋਨਾਂ ਜਣਿਆਂ ਨੂੰ। ਇਹ ਦੋ ਵੀਕਾਂ ਦੀਆਂ, ਇੱਕ ਵੀਕ ਲੰਘ ਗਿਆ, ਇੱਕ ਵੀਕ ਅਸੀਂ ਜਾ ਕੇ ਆਏ ਆਂ ਸਪੇਨ 'ਚ, ਘੁੰਮ ਕੇ ਆਏ ਸੀਗੇ। ਪਰ ਉੱਥੇ ਮੈਂ ਵਲੌਗ ਨਹੀਂ ਬਣਾਇਆ ਕਿਉਂਕਿ ਮੈਂ ਬਾਹਲਾ ਲਾਈਕ ਹੀ ਨਹੀਂ ਕਰਦਾ ਵਲੌਗ ਬਣਾਉਣਾ। ਅੱਜ ਚੱਲ ਮੈਂ ਬਣਾ ਲੈਂਦੇ ਆਂ, ਅੱਜ ਮੂਡ ਜਿਹਾ ਬਣ ਗਿਆ ਤੇ ਹੁਣ ਬਣਾਇਆ ਕਰਾਂਗੇ ਹੌਲੀ ਹੌਲੀ। ਹੁਣ ਪਹਿਲਾਂ ਸ਼ੁਰੂਆਤ ਕਰਨੀ ਆਪਾਂ ਘਰ ਦੇ ਵਲੌਗ ਤੋਂ, ਛੋਟੇ ਜਿਹੇ ਤੋਂ, ਤੇ ਫੇਰ ਬਾਕੀ ਕਰਾਂਗੇ। ਇਹਨੂੰ ਲਾਉਣਾ ਚਾਰਜ ਨਾ, ਚਾਰਜ ਨਹੀਂ ਲਾਇਆ ਮੈਂ। ਚਲੋ, ਇਹ ਤਾਂ ਚੀਜ਼ ਵਧੀਆ, ਏਦਾਂ ਹੁੰਦਾ ਦੇਖੋ, ਮਾਈਕ ਲਾ ਕੇ ਤਾਂ ਬੋਲੀ ਜਾਵੇ ਬੰਦਾ ਨਾ, ਫੋਨ ਸਾਈਡ ਤੇ ਰੱਖ ਦੇਵੇ। ਹਾਂ, ਏਦਾਂ ਦਾ ਮੈਂ ਬੰਦਾ ਜੋ ਮਰਜ਼ੀ ਗੱਲ ਕਰੀ ਜਾਵੇ, ਵਧੀਆ ਹੁੰਦਾ ਨਾ ਇਹ ਵੀ। ਆਹ ਸਪੈਸ਼ਲ ਲਈ ਆ ਪੀਜ਼ੇ ਵਾਸਤੇ, ਡੱਬ ਵਾਸਤੇ, ਤੇ ਇਹ ਬਣੀ ਹੋਈ ਇੰਗਲੈਂਡ ਦੀ, UK। ਲਓ ਜੀ, ਸਾਡੇ ਸ਼ੈਫ ਸਾਹਿਬ ਰੈਡੀ ਹੋ ਗਏ ਆ ਬਣਾਉਣ ਵਾਸਤੇ। ਮੈਂ ਥੋੜਾ ਜਿਹਾ ਮੋਟਾ ਰੱਖਣਾ, ਬੜਾ ਪਤਲਾ ਜਿਹਾ ਨਹੀਂ ਕਰਨਾ। ਥੋੜਾ ਹੋਰ ਕਰ ਲਓ, ਕੋਈ ਗੱਲ ਨਹੀਂ। ਥੱਲੇ ਲਵਾ ਲਿਆ ਥੱਲੇ ਇਹਦੇ ਆਟਾ, ਮੈਂ ਥੱਲੇ ਟੁੱਟ ਜਾਣਾ ਫਿਰ। ਲਓ ਜੀ, ਹੋਣ ਲੱਗ ਪਈ ਤਿਆਰੀ, ਹੋਣ ਲੱਗ ਪਈ ਤਿਆਰੀ ਪੀਜ਼ੇ ਦੀ। ਲਾਤੀਆਂ ਸੌਸਾਂ ਉੱਪਰ। ਆਹ ਹੈਗਾ ਚੀਜ਼। ਚੀਜ਼ ਬਾਅਦ ਚ ਪਾਉਣਾ, ਬਾਅਦ ਚ ਨਹੀਂ ਪਾਉਣਾ?
ਦੋ ਟਾਈਮ।
ਅੱਛਾ, ਦੋ ਟਾਈਮ।
ਦੋ ਵਾਰੀ।
ਅੱਛਾ, ਅੱਛਾ।
ਇਹ ਥੋੜਾ ਜ਼ਿਆਦਾ ਚੀਜ਼ੀ ਬਣਨਾ।
ਓਕੇ, ਬਣਾਓ ਜੀ, ਬਣਾਓ। ਵਾਹ ਜੀ ਵਾਹ। ਧੁੱਪ ਜਿਹੀ ਬੜੀ ਪੈਂਦੀ ਐ, ਵੀਡੀਓ ਚ ਮਾਰ ਨਹੀਂ ਲੱਗਦਾ। ਐ ਜੀ, ਇੱਧਰ ਦੀ ਦਿਖਦਾ। ਇੱਧਰ ਦੀ ਸਹੀ ਆ। ਇੱਕ ਮਿੰਟ। ਲਓ ਜੀ, ਹੁਣ ਪਾ ਰਹੇ ਆਂ ਅਜੀਤੋਨਾ। ਵਾਓ।
ਪਹਿਲਾਂ ਟਮਾਟਰ ਨਹੀਂ ਪਾਉਣੇ ਚਾਹੀਦੇ ਸੀਗੇ?
ਨਹੀਂ, ਜਿੱਦਾਂ ਮਰਜ਼ੀ, ਕੋਈ ਚੱਕਰ ਨਹੀਂ ਗਾ।
ਸਾਰਾ ਕੁਝ ਰਲਣਾ ਮਿਲਣਾ ਹੀ ਆ।
ਬੱਚੇ ਆ ਨਾ ਉਹ। ਪੀਜ਼ਾ ਹੋ ਗਿਆ, ਪਾਸਤਾ ਹੋ ਗਿਆ, ਬਸ ਐਵੇਂ ਜੋ ਮਰਜ਼ੀ ਪਾਈ ਜਾਓ। ਇਹ ਗੋਰਿਆਂ ਚੀਜ਼ਾਂ ਤਾਂ ਹੀ ਬਣਾਈਆਂ, ਬਸ ਜਲਦੀ ਜਲਦੀ ਕੰਮ ਨਿਬੜ ਜਾਂਦਾ। ਆਪਣੇ ਵਾਂਗੂ ਥੋੜਾ ਬਹੁਤ ਤੜਕੇ ਲਾਓ, ਉਹ ਕਰੋ, ਆਹ ਕਰੋ, ਸੌ ਚੀਜ਼ਾਂ ਬਣੀਆਂ। ਕਿੰਨਾ ਈਜ਼ੀ ਆ, ਦੇਖਣ ਨਾਲ ਸੋਹਣਾ ਲੱਗਦਾ ਨਾ।
ਚੱਕ ਹੋ ਜਾਊਗਾ, ਚੱਕ ਹੋ ਜਾਣਾ, ਚੱਕ ਹੋ ਜਾਣਾ। ਆਪਣੇ ਕੋਲ ਗਲਤੀ ਹੋ ਗਈ ਨਾ, ਆਪਾਂ ਦੂਜਾ ਹੈ ਨਹੀਂ ਨਾ ਪੀਜ਼ਾ ਚੱਕਣ ਵਾਲਾ।
ਉਹ ਨਹੀਂ ਲਿਆ ਹੋਇਆ।
ਹਾਂ, ਉਹ ਵੀ ਲੈ ਕੇ ਆਉਣਾ। ਜਾਵਾਂਗੇ ਅੱਜ, ਨਾਲੇ ਉੱਥੇ ਜਾ ਕੇ ਨਵਾਂ ਬਲੌਗ ਬਣਾਵਾਂਗੇ ਅੱਜ। ਅੱਜ ਬਸ, ਅੱਜ ਬਲੌਗ ਹੀ ਬਣੂਗਾ ਅੱਜ ਫਿਰ। ਅੱਜ ਸ਼ਾਪਿੰਗ ਕਰਨ ਜਾਂਦੇ ਆ।
ਨਾਲੇ ਆਪਾਂ ਉਹ ਪੈਨ ਲੈ ਕੇ ਆਉਣਾ ਸੀਗਾ ਅੱਜ।
ਹਾਂ, ਉਹ ਵੀ ਲੈ ਕੇ ਆਉਣਾ, ਹਾਂ।
ਮੈਂ ਕਹਿੰਦੀ ਆ ਪਿਆਜ਼, ਆਹ ਟਮਾਟਰ ਪੁਰਾਣੇ ਹੋ ਗਏ, ਇਹ ਜ਼ਿਆਦਾ ਹੀ ਉਹ ਹੋ ਗਿਆ ਕੁਛ।
ਨਹੀਂ, ਕੋਈ ਚੱਕਰ ਨਹੀਂ, ਆਪੇ ਹੋ ਜਾਣਾ ਉਹ ਵਿੱਚ, ਫੋਰਨੋ ਦੇ ਵਿੱਚ। ਆਹ ਫੋਰਨੋ ਦੁਆ ਕਰ ਦੋ ਪ੍ਰੀ ਹੀਟ ਤੇ ਨਾ।
ਹਾਂਜੀ।
ਲਾ ਦਵਾਂ ਹੁਣੇ? ਆ ਬਾਹਰ ਕੱਢ ਲਈਏ ਪਹਿਲਾਂ ਸਮਾਨ ਵਿੱਚੋਂ ਫੋਰਨੋ ਦੇ। ਇੱਕ ਮਿੰਟ, ਮੈਂ ਪਹਿਲਾਂ ਸੈਟਿੰਗ ਕਰਾਂ। ਵਾਹ, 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 ਦੇਖਣ ਤਾਂ ਬਹੁਤ ਸੋਹਣਾ ਲੱਗਦਾ। ਪਹਿਲਾਂ ਫੋਰਨੋ ਸੈਟਿੰਗ ਕਰਾਂ ਸਾਰੀ। ਹਾਂ ਵੀ ਬਾਹਰ ਕੱਢਣਾ। ਇੱਕ ਪੀਜ਼ਾ ਇਹਦੇ ਪਰ ਆ ਜਾਣਾ, ਇਹਦੇ ਉੱਪਰ ਆ ਜਾਣਾ ਆਰਾਮ ਨਾਲ ਉੱਪਰ ਰੱਖ ਕੇ।
ਪੇਪਰ।
ਅਸੀਂ ਫੋਰਨੋ ਸਮਾਨ ਬਹੁਤ ਜਮ੍ਹਾਂ ਕੀਤਾ। ਬਸ ਲਾ ਪ੍ਰੀ ਹੀਟ ਤੇ। ਇਹਨੂੰ ਲਾਉਣਾ ਪ੍ਰੀ ਹੀਟ ਤੇ, 220 ਤੇ ਲਾ ਲਈਏ ਨਾ, 220 ਤੇ। ਲਓ ਜੀ, ਇਹ ਲੱਗ ਗਿਆ ਸਾਡਾ ਪ੍ਰੀ ਹੀਟ ਤੇ। ਹੁਣ ਬਣੂਗਾ ਪੀਜ਼ਾ। ਨਾ ਲਾਇਆ 200 ਤੇ। ਹੁਣ ਪ੍ਰੀ ਹੀਟ ਹੋ ਰਿਹਾ। ਲਓ ਜੀ, ਬੜਾ ਸਮਾਨ ਪੈ ਗਿਆ ਹੈ। ਜਦੋਂ ਆਪਾਂ ਸ਼ਾਪਾਂ ਤੇ ਖਾਂਦੇ ਪੀਜ਼ੇ, ਉਹ ਤਾਂ ਇੰਨਾ ਸਮਾਨ ਪਾਉਂਦੇ ਨਹੀਂ ਗੇ, ਕਿ ਉਹਨਾਂ ਸਮਾਨ ਵੇਚਣਾ ਹੁੰਦਾ।
ਉਹ ਤਾਂ ਹੀ ਫਿਰ ਥੋੜਾ ਜਿਹਾ ਲੱਗਦਾ ਰਹਿੰਦਾ ਆ।
ਪਾਣੀ ਬੰਦ ਕਰੋ। ਹਾਂ, ਇਹ ਆਪਣਾ ਘਰ ਦਾ ਚੀਜ਼ ਆ, ਜਿੱਦਾਂ ਮਰਜ਼ੀ ਬਣਾਓ, ਵਧੀਆ ਸਮਾਨ ਪਾ ਕੇ, ਜ਼ਿਆਦਾ ਜ਼ਿਆਦਾ ਪਾ ਕੇ।
ਮੈਲਟ ਹੋ ਜਾਣਾ ਸਾਰਾ, ਖਾਧਾ ਜਾਣਾ ਹੈ।
ਲਿਆ ਚੱਕ ਕੇ ਆਪਾਂ ਝਿੜਕੇ ਟਰੇ ਦੇ ਵਿੱਚ ਨਾ ਫਿਰ, ਹੈਂ। ਮੈਂ ਵੀਡੀਓ ਪੌਜ਼ ਕਰਦਾ, ਬਾਅਦ ਚੋਂ ਮੈਂ ਔਨ ਕਰਦਾ ਵੀਡੀਓ। ਇਹਨੂੰ ਪਲੇਟ 'ਚ ਰੱਖ ਕੇ, ਉਹ ਚੱਕਣਾ ਪੈਣਾ, ਸਾਡੇ ਕੋਲ ਚੱਕਣ ਵਾਲਾ ਹੈ ਨਹੀਂ ਗਾ। ਹੁੰਦਾ ਚਲੋ ਭੈਣ ਜੀ ਆ, ਉਹ ਸਾਡੇ ਕੋਲ ਹੈ ਨਹੀਂ ਗਾ, ਅਸੀਂ ਕੋਈ ਜੁਗਾੜ ਲਾਵਾਂਗੇ, ਚੱਕ ਕੇ 'ਚ ਰੱਖਾਂਗੇ, ਚੱਕ ਕੇ 'ਚ ਰੱਖਦੇ ਹਾਂ। ਸਾਡੇ ਕੋਲ ਥੋੜ੍ਹੀ ਗਲਤੀ ਹੋ ਗਈ ਆ, ਪਤਾ ਕੀ ਕੀਤਾ? ਪੀਜ਼ਾ ਅਸੀਂ ਥੱਲੇ ਰੱਖ ਕੇ ਬਣਾਇਆ, ਉਹ ਚੱਕਦੇ ਚੁੱਕਦੇ ਤਾਂ ਖਰਾਬ ਹੋ ਗਿਆ, ਪਰ ਫੇਰ ਵੀ ਸਹੀ ਆ, ਚੱਲ ਅਸੀਂ ਖਾਣਾ ਘਰੇ ਹੀ। ਹੁਣ ਨੈਕਸਟ ਟਾਈਮ ਪਤਾ ਕੀ ਕਰਨਾ, ਜੇ ਤੁਸੀਂ ਬਣਾਉਣਾ ਉਹ ਕਰਨਾ, ਤਾਂ ਥੱਲੇ ਪੇਪਰ ਰੱਖ ਕੇ ਬਣਾਇਆ ਕਰੋ। ਆਹ ਹੁਣ ਦੂਜਾ ਪੀਜ਼ਾ ਸਾਡਾ ਬਣ ਰਿਹਾ, ਥੱਲੇ ਪੇਪਰ ਰੱਖਤਾ, ਮੈਂ ਪੇਪਰ ਚੱਕਿਆ, ਪੇਪਰ ਚੱਕ ਕੇ ਟਰੇ 'ਚ ਰੱਖ ਦਿਓ। ਇਹ ਦੂਆ ਪੇਪਰ ਹੁੰਦਾ, ਸਪੈਸ਼ਲ ਪੇਪਰ ਹੁੰਦਾ ਇਹ, ਇਹਨਾਂ ਇਹ ਜਲਦਾ ਨਹੀਂ ਹੁੰਦਾ ਇਹ। ਤੁਹਾਨੂੰ ਪਤਾ ਹੋਣਾ ਲੋਕਾਂ ਨੂੰ ਜਿਹੜੇ ਬਣਾਉਂਦੇ ਆ। ਹੁਣ ਆਹ ਪੀਜ਼ਾ ਥੋੜ੍ਹਾ ਗੋਲ ਆ, ਇਹ ਖਾਊਗਾ ਗੁੰਤਾਜ, ਇਹ ਅਸੀਂ ਖਾਵਾਂਗੇ। ਆਹ ਗੁੰਤਾਜ ਵਾਸਤੇ ਆ।
ਚਲੋ ਹੋ ਜਾਂਦਾ। ਪਤਾ ਲੱਗ ਗਿਆ ਨਾ ਹੁਣ ਸਾਰਿਆਂ ਨੂੰ। ਕਹਾਂ ਤੁਸੀਂ ਵੀ ਬਣਾਉਣਾ ਪੀਜ਼ਾ, ਤੁਹਾਡੇ ਘਰ ਚੱਕਣ ਵਾਲਾ ਹੈ ਨਹੀਂ ਥੱਲੇ ਹੋਣਾ, ਤਾਂ ਥੱਲੇ ਪੇਪਰ ਰੱਖ ਕੇ ਉਹਦੇ ਤੋਂ ਬਣਾਤਾ, ਉਹਨਾਂ ਸਹੀ ਬਣ ਜਾਂਦਾ ਫਿਰ ਇੱਦਾਂ ਕਰਕੇ। ਚਲੋ ਵਧੀਆ, ਹੁਣ ਖਾਵਾਂਗੇ ਪੀਜ਼ਾ ਤੇ ਦੇਖਦੇ ਹਾਂ ਕੀ ਬਣਦਾ, ਕਿੱਦਾਂ ਦਾ ਬਣਦਾ। ਟੇਸਟੀ ਬਣਾ, ਨਾ ਕੁਛ ਪਾਇਆ ਉੱਪਰ। ਮੈਨੂੰ ਤਾਂ ਭੁੱਖ ਦੇਖਦੇ ਭੁੱਖ ਲੱਗੀ ਜਾਂਦੀ ਹੈ। ਨਾ ਜੀ, ਆਹ ਸਾਡਾ ਹੋ ਗਿਆ ਫਾਈਨਲ। ਵਾਓ, ਬਹੁਤ ਸੋਹਣਾ ਦੇਖਣ ਨੂੰ ਲੱਗਦਾ, ਖਾਣ ਨੂੰ ਬਹੁਤ ਸੋਹਣਾ ਹੋਣਾ। ਅਜੇ ਫੋਰਨੋ ਪ੍ਰੀ ਹੀਟ ਹੋ ਰਿਹਾ। ਜਦੋਂ ਰੈੱਡ ਲਾਈਟ ਬੁਝ ਜਾਣੀ ਆ ਤਾਂ ਇਹ ਰੈਡੀ ਆ ਪੀਜ਼ੇ ਵਾਸਤੇ। ਫਿਰ ਚੱਕਣਾ ਪੀਜ਼ੇ, ਚੱਕ ਕੇ ਫੋਰਨੋ ਵਿੱਚ। ਚਲੋ ਜੀ, ਫਿਨਿਸ਼ ਕੰਮ।
ਬਸ ਇੰਨੀ।
ਆਹ ਲਓ ਜੀ, ਅਸੀਂ ਪੀਜ਼ੇ ਰੱਖਤੇ ਆ ਵਿੱਚ, ਦੋਨੇ ਪੀਜ਼ੇ ਵਾੜਤੇ ਆ। ਹੁਣ 20 ਮਿੰਟਸ ਦਾ ਲਾਉਣਾ ਟਾਈਮਰ।
20 ਨਹੀਂ, 25।
20 ਲੈ ਲਾਉਂਦੇ ਆ, ਕੋਈ ਗੱਲ ਬਾਤ ਦੇਖ ਲਓ, ਚੈੱਕ ਕਰ ਲਵਾਂਗੇ ਨਾ ਕਿੰਨਾ ਕੁ ਰਹਿ ਗਿਆ ਨਾ। 20 ਮਿੰਟਸ ਇਨਫ ਹੋਣਾ। ਲੱਗ ਗਿਆ 20 ਮਿੰਟਸ। ਟੈਟੜਾਈ।
Wait and watch.
Wait and watch, 20 minutes, 20 minutes wait and watch. ਫਿਰ ਦੇਖਦੇ ਹਾਂ। ਮੈਨੂੰ ਤਾਂ ਭੁੱਖ ਬਹੁਤ ਲੱਗੀ ਆ। ਜਿੱਦਾਂ ਪੀਜ਼ਾ ਬਣਿਆ, ਵਧੀਆ ਬਣਿਆ। ਮੈਂ ਪਹਿਲਾਂ ਖਾਇਆ ਤਾਂ ਵਧੀਆ ਬਣਿਆ, ਵਧੀਆ ਬਣਿਆ ਹੋਣਾ। ਚਲ ਦੇਖਦੇ ਆ 20 ਮਿੰਟ। ਜੋ ਜਿੰਨਾ ਤੱਕ ਪੀਜ਼ਾ ਬਣਦਾ ਪਿਆ, ਓਨਾ ਤੱਕ ਆਪਾਂ ਇੱਕ ਦਈਏ ਜਾਣਕਾਰੀ ਛੋਟੀ ਜਿਹੀ। ਆਹ ਜਿਹੜੇ ਹੈ ਨਾ ਬਨਾਨਾ, ਮੈਂ ਇੱਕ ਦੇਖੀ ਸੀ ਵੀਡੀਓ, ਉਹਦਾ ਕਰਨਾ ਐਕਸਪੈਰੀਮੈਂਟ ਕਰਨਾ। ਕਹਿੰਦੇ ਆਹ ਪੇਪਰ ਆ ਟਿਸ਼ੂ ਰੋਲ, ਇਹਨੂੰ ਗਿੱਲਾ ਕਰਕੇ ਇਹਦੇ ਉੱਪਰ ਲਪੇਟ ਦਿਓ। ਕਹਿੰਦੇ 1 ਵੀਕ ਨਾ ਇਹ ਫਰੈਸ਼ ਰਹਿੰਦੇ, ਇੱਦਾਂ ਹੀ, ਇੱਦਾਂ ਪਏ ਰਹਿੰਦੇ 1 ਵੀਕ।
ਤੇ ਅਸੀਂ 1 ਵੀਕ ਤੱਕ ਖਾਣਾ ਹੀ ਨਹੀਂ ਆ?
ਨਹੀਂ, ਉੱਦਾਂ ਗੱਲ ਕਰਦਾ ਮੈਂ, ਅਸੀਂ ਤਾਂ ਇੱਕ ਅੱਧੇ ਦਿਨ 'ਚ ਖਾ ਜਾਣੇ ਆ। ਉਹ ਦੱਸਿਆ ਮੈਂ। ਹੁਣ ਕਰਕੇ ਦੇਖਦੇ ਐਕਸਪੈਰੀਮੈਂਟ ਇਹ। ਪਤਾ ਕਈ ਤਾਂ ਗਿੱਲਾ ਪੇਪਰ ਆ ਥੋੜ੍ਹਾ ਜਿਹਾ ਵਾੜ ਕੇ ਇੱਥੋਂ ਆਹ ਲਓ, ਇਕੱਠੇ ਰੱਖ ਦਿੰਦੇ ਆ ਇੱਥੇ, ਇੱਦਾਂ ਫਿਰ ਹੁੰਦਾ ਰਹੂਗਾ। ਥੋੜ੍ਹਾ ਜਿਹਾ ਬਸ, ਇੰਨਾ ਨਹੀਂ, ਮਾੜਾ ਜਿਹਾ। ਬਾਹਲਾ ਨਹੀਂ ਕਰਨਾ ਗਿੱਲਾ।
ਪਰ ਟਿਸ਼ੂ ਤੋਂ ਜ਼ਿਆਦਾ ਹੀ ਹੋ ਜਾਂਦਾ। ਟਿਸ਼ੂ ਨਹੀਂ ਹੁੰਦਾ, ਪਤਾ ਕੀ ਹੁੰਦਾ ਹੈ?
ਹਾਂ।
ਪਲਾਸਟਿਕ ਕੋਈ ਵੀ, ਪੋਲੀਥੀਨ ਵਗੈਰਾ।
ਨਹੀਂ, ਨਹੀਂ, ਪੇਪਰ ਸੀਗਾ, ਮੈਂ ਦੇਖਿਆ ਉੱਤੇ ਨਾ। ਦੇਖਦੇ ਆਂ ਹੁਣ ਕਰਕੇ ਐਕਸਪੈਰੀਮੈਂਟ, ਦੋ ਦਿਨ ਪਏ ਰਹੂਗੇ, ਇੱਕ ਦਿਨ ਦੇਖਦੇ ਆਂ। ਕਿ ਲਾਸਟ ਟਾਈਮ ਆਪਾਂ ਲਿਆਂਦੇ ਕੇਲੇ, ਸਾਰੇ ਖਰਾਬ ਹੋ ਗਏ ਸੀਗੇ। ਹੁਣ ਆਹ ਬਣਦਾ ਪਿਆ, ਕਰਦੇ ਆਂ ਵੇਟ। ਲਓ ਜੀ, 15 ਮਿੰਟ ਹੋ ਗਏ ਆ, 15 ਮਿੰਟ। ਦੇਖੋ, ਪੀਜ਼ਾ ਆਲਮੋਸਟ ਰੈਡੀ ਆ।
ਹਾਂ, ਬਣ ਜਾ ਜਲਦੀ ਜਲਦੀ। ਲੋ ਜੀ, ਪੀਜ਼ਾ ਰੈਡੀ ਆ, ਪੀਜ਼ਾ ਰੈਡੀ ਆ।
ਪਿੱਛੇ ਉਹਦਾ ਵਲੌਗ ਬਣਾਉਣਾ।
ਵਾਓ, ਬਹੁਤ ਸੋਹਣਾ ਬਣਿਆ।
ਪਿੱਛੇ ਰੱਖੋ ਫੋਨ, ਸੇਕ ਲੱਗਦਾ ਆ।
ਨਹੀਂ ਲੱਗਦਾ ਸੀਗਾ। ਲਓ ਜੀ, ਸਾਡਾ ਪੀਜ਼ਾ ਰੈਡੀ ਹੋ ਗਿਆ ਤੇ ਹੁਣ ਅਸੀਂ ਪੀਜ਼ਾ ਖਾਣ ਲੱਗੇ ਆ। ਪੀਜ਼ਾ ਪਾਰਟੀ ਕਰਨੀ ਆ ਤੇ ਪੀਜ਼ਾ ਖਾ ਕੇ ਫਿਰ ਫਰੈਸ਼ ਹੋ ਕੇ, ਨਹਾ ਧੋ ਕੇ ਫਿਰ ਜਾਣਾ ਬਾਹਰ ਘੁੰਮੀ ਕਰਨ, ਕੋਈ ਥੋੜ੍ਹੀ ਸ਼ਾਪਿੰਗ ਕਰਨੀ ਆ, ਸ਼ਾਪਿੰਗ ਕਰ ਲਈਏ ਤੇ ਫਿਰ ਉੱਥੇ ਮੈਂ ਟਰਾਈ ਕਰੂੰਗਾ ਵਲੌਗ ਬਣਾਉਣ ਦੀ। ਤੁਹਾਨੂੰ ਦਿਖਾਊਂਗਾ ਇੱਥੇ ਦੇ ਸੁਪਰ ਮਾਰਕੀਟਸ portugal ਦੀਆਂ ਕਿੱਦਾਂ ਦੀਆਂ। Okay, see you soon, bye bye.